ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਨਿੰਬੂਆਂ ਦੀ। ਇਹਨਾਂ ਨੂੰ ਆਪਾਂ ਸਟੋਰ ਕਿਸ ਤਰੀਕੇ ਨਾਲ ਕਰ ਸਕਦੇ ਹਾਂ ਲੰਬੇ ਟਾਈਮ ਵਾਸਤੇ, ਕਿਉਂਕਿ ਨਿੰਬੂ ਇੱਕ ਇਸ ਤਰ੍ਹਾਂ ਦਾ ਉਹ ਆ ਜਿਹਨੂੰ ਆਪਾਂ ਹਰ ਰੋਜ਼ ਵਰਤਦੇ ਹਾਂ ਗਰਮੀਆਂ ਦੇ ਮੌਸਮ ਦੇ ਵਿੱਚ। ਪਰ ਇਹ ਬਹੁਤ ਜੇ ਆਪਾਂ ਜ਼ਿਆਦਾ ਖਰੀਦ ਲੈਂਦੇ ਹਾਂ, ਫਿਰ ਇਹ ਬਹੁਤ ਛੇਤੀ ਖਰਾਬ ਹੋ ਜਾਂਦੇ ਆ। ਇਹਨਾਂ ਨੂੰ ਸਟੋਰ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਜੇ ਫਰਿੱਜ 'ਚ ਰੱਖਦੇ ਹਾਂ ਤਾਂ ਸੁੱਕ ਜਾਂਦੇ ਆ, ਜੇ ਆਪਾਂ ਬਾਹਰ ਰੱਖਦੇ ਹਾਂ ਤਾਂ ਖਰਾਬ ਹੋ ਜਾਂਦੇ ਆ। ਅੱਜ ਮੈਂ ਤੁਹਾਨੂੰ ਕਈ ਤਿੰਨ ਚਾਰ ਤਰੀਕੇ ਦੱਸੂੰਗੀ ਨਿੰਬੂਆਂ ਨੂੰ ਸਟੋਰ ਕਰਨ ਦੇ, ਅਤੇ ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ 2, 3, 4 ਮਹੀਨਿਆਂ ਤੱਕ ਵੀ ਰੱਖ ਸਕਦੇ ਆ ਨਿੰਬੂਆਂ ਨੂੰ ਅਤੇ ਇਹ ਖਰਾਬ ਨਹੀਂ ਹੋਣਗੇ। ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਜੀ, ਇਹ ਤੁਸੀਂ ਤਾਂ ਵਰਤਣਾ ਵੀ ਜੇ ਤੁਸੀਂ ਸਕੰਜਵੀਂ ਬਣਾਉਂਦੇ ਹੋ ਅਤੇ ਤੁਸੀਂ ਕਿਆ ਕਰਨਾ ਹੈ, ਨਿੰਬੂਆਂ ਦਾ ਨਾ ਪਹਿਲਾਂ ਰਸ ਕੱਢ ਲਿਓ ਜਿੰਨਾ ਵੀ ਹੋਊਗਾ, ਕਿੱਲੋ ਨਿੰਬੂ ਹੋਣ ਭਾਵੇਂ 2 ਕਿੱਲੋ ਨਿੰਬੂ ਹੋਣ, ਉਹਨਾਂ ਨੂੰ ਨਾ ਤੁਸੀਂ ਇੱਕ ਕੱਚ ਦੇ ਜਾਰ ਦੇ ਵਿੱਚ ਪਾ ਕੇ ਰੱਖ ਲੈਣਾ ਰਸ ਨੂੰ। ਹੁਣ ਜੇ ਤੁਸੀਂ 500 ਗ੍ਰਾਮ ਨਿੰਬੂਆਂ ਦਾ ਰਸ ਆ ਤਾਂ ਉਹਦੇ ਵਿੱਚ ਤੁਸੀਂ 600 ਗ੍ਰਾਮ ਚੀਨੀ ਪਾਉਣੀ ਆ। ਜਿਸ ਤਰ੍ਹਾਂ ਜੇ ਇੱਕ ਕੌਲੀ ਨਿੰਬੂਆਂ ਦਾ ਰਸ ਆ ਤੁਹਾਡੇ ਕੋਲ, ਤੁਸੀਂ ਉਹਦੇ ਵਿੱਚ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਵਿੱਚ ਚੀਨੀ ਪਾ ਦਿਓ, ਜਿਹੜੀ ਘਰ ਦੇ ਵਿੱਚ ਆਪਾਂ ਵਰਤਦੇ ਹੁੰਦੇ ਹਾਂ ਉਹ ਵਾਲੀ। ਅਤੇ ਇਹਨਾਂ ਨੂੰ ਨਾ ਹੁਣ ਚੰਗੀ ਤਰ੍ਹਾਂ ਨਿੰਬੂ ਦੇ ਰਸ ਨੂੰ ਔਰ ਚੀਨੀ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਜਿਹੜਾ ਉਹ ਕੱਚ ਦਾ ਭਾਂਡਾ ਜਿਹਦੇ ਵਿੱਚ ਤੁਸੀਂ ਇਹ ਸਾਰਾ ਕੁਛ ਪਾਇਆ, ਉਹਨੂੰ ਨਾ ਉੱਪਰ 'ਤੇ ਢੱਕਣ ਲਾ ਕੇ ਚੰਗੀ ਤਰ੍ਹਾਂ ਕਰ ਦਿਓ ਜੀ ਬੰਦ, ਅਤੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਜਦੋਂ ਵੀ ਤੁਸੀਂ ਸਕੰਜਵੀਂ ਪੀਣੀ ਆ, ਤੁਸੀਂ ਉਹਦੇ ਵਿੱਚੋਂ ਇੱਕ ਚਮਚ, 2 ਚਮਚ ਆਪਣੇ ਗਲਾਸ ਦੇ ਵਿੱਚ ਪਾਓ ਅਤੇ ਵਿੱਚ ਪਾ ਲਓ ਤੁਸੀਂ ਠੰਡਾ ਪਾਣੀ, ਤੁਹਾਡੀ ਸਕੰਜਵੀਂ ਬਣ ਕੇ ਤਿਆਰ ਆ। ਅਤੇ ਜਿਹੜਾ ਤੁਸੀਂ ਉਹ ਸਟੋਰ ਕਰਿਆ ਏ, ਉਹਨੂੰ ਤੁਸੀਂ ਭਾਵੇਂ ਇੱਕ ਮਹੀਨਾ ਰੱਖ ਲਿਓ, ਉਹ ਉਸ ਤਰ੍ਹਾਂ ਦਾ ਹੀ ਰਹੂਗਾ, ਖਰਾਬ ਨਹੀਂ ਹੋਣਾ ਹੈਗਾ। ਅਤੇ ਦੂਸਰਾ ਤਰੀਕਾ ਹੈਗਾ ਜੀ, ਤੁਸੀਂ ਨਿੰਬੂਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਤਾਜ਼ੇ ਪਾਣੀ ਦੇ ਨਾਲ ਧੋ ਲੈਣਾ। ਧੋਣ ਤੋਂ ਬਾਅਦ ਉਹਨਾਂ ਨੂੰ ਸੂਤੀ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਓ ਜੀ, ਵੀ ਉਹ ਗਿੱਲੇ ਨਹੀਂ ਹੋਣੇ ਚਾਹੀਦੇ। ਫਿਰ ਉਹਨੂੰ ਨਾ ਕਿਸੇ ਭੂਰੇ ਰੰਗ ਦੇ ਪੇਪਰ ਬੈਗ ਜੇ ਹੁੰਦੇ ਆ ਜਾਂ ਤੁਸੀਂ ਟਿਸ਼ੂ ਪੇਪਰ ਹੁੰਦੇ ਆ ਨਾ, ਉਹਨਾਂ ਨੂੰ ਉਹਨਾਂ ਵਿੱਚ ਲਪੇਟ ਕੇ ਚੰਗੀ ਤਰ੍ਹਾਂ ਕਿਸੇ ਪਲਾਸਟਿਕ ਦੇ ਡੱਬੇ ਦੇ ਵਿੱਚ ਢੱਕ ਕੇ ਉਹਦੇ ਉੱਪਰ ਢੱਕਣ ਦੇ ਦਿਓ ਐਨ ਟਾਈਟ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖੋ, ਜਦੋਂ ਵੀ ਤੁਹਾਨੂੰ ਲੋੜ ਆ ਤੁਸੀਂ ਨਿੰਬੂ ਕੱਢੋ ਅਤੇ ਇਹਦੀ ਵਰਤੋਂ ਕਰ ਲਓ। ਇਹ ਇਸ ਤਰੀਕੇ ਨਾਲ ਸਟੋਰ ਕਰਨ ਨਾਲ ਇਹ ਵੀ ਇੱਕ ਮਹੀਨੇ ਤੱਕ ਤਾਜ਼ਾ ਰਹਿਣਗੇ, ਤੁਹਾਡੇ ਨਿੰਬੂ ਖਰਾਬ ਨਹੀਂ ਹੋਣਗੇ। ਅਤੇ ਤੀਸਰਾ ਤਰੀਕਾ ਹੈਗਾ ਜੀ ਨਿੰਬੂਆਂ ਨੂੰ ਸਟੋਰ ਕਰਨ ਦਾ, ਜੇ ਤੁਸੀਂ 3 ਜਾਂ 4 ਮਹੀਨਿਆਂ ਤੱਕ ਨਿੰਬੂਆਂ ਨੂੰ ਰੱਖਣਾ, ਤੁਸੀਂ ਜ਼ਿਆਦਾ ਖਰੀਦੇ ਹੋਏ ਆ ਨਾ, ਉਹਨਾਂ ਨੂੰ ਨਾ ਤੁਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਓ। ਪਹਿਲਾਂ ਕਾਟਨ ਦੇ ਕੱਪੜੇ ਨਾਲ ਸਾਫ਼ ਕਰ ਲਿਓ, ਸੂਤੀ ਕੱਪੜੇ ਨਾਲ। ਫਿਰ ਉਹਨਾਂ ਦੇ ਨਾ ਚਾਰ ਚਾਰ ਟੁਕੜੇ ਕਰ ਲਿਓ ਜੀ। ਚਾਰ ਟੁਕੜੇ ਕਰਕੇ ਕਿਸੇ ਕੱਚ ਦੇ ਵਰਤਮਾਨ ਵਿੱਚ ਪਾ ਕੇ ਉਹਦੇ ਵਿੱਚ ਤੁਸੀਂ ਨਮਕ ਪਾ ਦਿਓ। ਨਮਕ ਪਾ ਕੇ ਚੰਗੀ ਤਰ੍ਹਾਂ ਉਹਨੂੰ ਮਿਕਸ ਕਰ ਦਿਓ। ਜਿਹੜਾ ਨਮਕ ਆ ਉਹ ਨਿੰਬੂਆਂ ਨੂੰ ਖਰਾਬ ਨਹੀਂ ਹੋਣ ਦਿੰਦਾ ਹੈਗਾ।
ਇਹ ਨਾ ਤੁਸੀਂ ਵੀ ਥੋੜ੍ਹੇ ਦਿਨ ਬਾਅਦ ਜਾਣੀ ਵੀ ਨਿੰਬੂਆਂ ਦਾ ਕਲਰ ਚੇਂਜ ਹੋ ਜਾਊਗਾ, ਪਰ ਤੁਸੀਂ ਜਦੋਂ ਵੀ ਸਕੰਜਵੀ ਬਣਾਉਣੀ, ਉਹਦੇ ਵਿੱਚੋਂ ਇੱਕ ਪੀਸ ਕੱਢੋ ਨਿੰਬੂ ਦਾ ਅਤੇ ਉਹਨੂੰ ਤੁਸੀਂ ਨਿਚੋੜ ਲਓ। ਤੁਹਾਡੀ ਸਕੰਜਵੀ 5 ਮਿੰਟ ਦੇ ਵਿੱਚ ਤਿਆਰ ਹੋ ਜਾਊਗੀ ਅਤੇ ਤੁਹਾਡਾ ਜਿਹੜਾ ਨਿੰਬੂ ਆ ਉਹ ਤਾਜ਼ਾ ਰਹੂਗਾ, ਫਰੈਸ਼ ਰਹੂਗਾ ਰਸ ਆ ਜਿਹੜਾ, ਪਰ ਉਹਦਾ ਥੋੜ੍ਹਾ ਜਿਹਾ ਰੰਗ ਬਦਲ ਜੂਗਾ। ਉੱਪਰ ਨਿੰਬੂ ਦਾ ਜਿਹੜਾ ਹੁੰਦਾ ਨਾ, ਉਹ ਜਿਹੜਾ ਪੀਲਾ ਰੰਗ ਹੁੰਦਾ, ਉਹ ਥੋੜ੍ਹਾ ਜਿਹਾ ਉਹਦਾ ਕਲਰ ਦਾ ਫਰਕ ਪੈ ਜੂਗਾ। ਇਹ ਤੁਸੀਂ 3 ਜਾਂ 4 ਮਹੀਨਿਆਂ ਤੱਕ ਨਿੰਬੂ ਨੂੰ ਇਸ ਤਰੀਕੇ ਨਾਲ ਸਟੋਰ ਕਰ ਸਕਦੇ ਹੋ। ਅੱਗੇ ਹੈਗਾ ਜੀ ਸਟੋਰ ਕਰਨ ਦਾ ਤਰੀਕਾ ਨਿੰਬੂਆਂ ਨੂੰ। ਤੁਸੀਂ ਨਾ ਜੇ 2-3 ਮਹੀਨਿਆਂ ਵਾਸਤੇ ਨਿੰਬੂਆਂ ਨੂੰ ਤਾਜ਼ੇ ਰੱਖਣਾ ਹੈ ਤਾਂ ਤੁਸੀਂ ਨਿੰਬੂਆਂ ਦੇ ਉੱਪਰ ਨਾਰੀਅਲ ਦਾ ਤੇਲ ਚੰਗੀ ਤਰ੍ਹਾਂ ਲਗਾ ਦਿਓ ਚਾਰੇ ਪਾਸੇ। ਫਿਰ ਉਹਨਾਂ ਨੂੰ ਨਾ ਤੁਸੀਂ ਤੇਲ ਲਗਾ ਕੇ ਕੱਚ ਦੇ ਭਾਂਡੇ 'ਚ ਪਾ ਕੇ ਉੱਪਰ ਲਾ ਦਿਓ ਢੱਕਣ ਅਤੇ ਉਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਲਿਓ। ਇਸ ਤਰ੍ਹਾਂ ਕਰਨ ਨਾਲ ਵੀ ਆਪਣੇ 1-2 ਮਹੀਨੇ ਤੱਕ ਇਹ ਤਾਜ਼ੇ ਰਹਿੰਦੇ ਆ, ਖਰਾਬ ਨਹੀਂ ਹੁੰਦੇ ਹੈਗੇ ਨਿੰਬੂ। ਇਸ ਤਰੀਕੇ ਨਾਲ ਤੁਸੀਂ ਨਿੰਬੂਆਂ ਨੂੰ ਵੀ ਤਾਜ਼ੇ ਰੱਖ ਸਕਦੇ ਹੋ ਅਤੇ ਆਪਣਾ ਸਮਾਂ ਵੀ ਬਚਾ ਸਕਦੇ ਹੋ ਅਤੇ ਆਪਣੇ ਪੈਸੇ ਵੀ ਬਚਾ ਸਕਦੇ ਹੋ ਅਤੇ ਝਟਪਟ ਤੁਸੀਂ ਆਪਣੀ ਸਕੰਜਵੀ ਬਣਾ ਕੇ ਵੀ ਪੀ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਇੰਨਾ ਜ਼ਰੂਰੀ ਟਾਈਮ ਕੱਢਿਆ ਜੀ। Thank you so much.